ਇੱਕ ਵੀਰ ਆ ਜਿਹੜਾ ਜੇਰੇ ਇਲਾਜ ਇੱਥੇ ਪਿਆ ਏ। ਆਰੋਪ ਲੱਗ ਰਹੇ ਨੇ ਕਿ Sri Fatehgarh Sahib ਦੇ ਜੋ ਗੁਰੂ ਘਰ ਦੇ manager ਨੇ, ਉਹਨਾਂ ਵੱਲੋਂ ਇਹਨਾਂ ਦੀ ਕੁੱਟਮਾਰ ਕੀਤੀ ਗਈ ਹੈ।
ਉਹਨਾਂ ਨੇ ਇਹਦੇ ਤੇ ਇਲਜ਼ਾਮ ਲਗਾਇਆ ਵੀ ਇਹਨੇ ਕਿਸੇ ਕੁੜੀ ਨੂੰ ਟੱਚ ਕੀਤਾ ਜਾਂ ਉਹਨਾਂ ਗਲਤ ਹਰਕਤ ਕੀਤੀ, ਪਰ ਕੈਮਰੇ ਲੱਗੇ ਹੋਏ ਨੇ ਉੱਥੇ, ਕੈਮਰਿਆਂ ਦੇ ਵਿੱਚ ਆਉਣਾ ਚਾਹੀਦਾ। ਉਹ ਕੋਈ ਛੋਟਾ ਗੁਰਦੁਆਰਾ ਨਹੀਂ, ਇਤਿਹਾਸਿਕ ਗੁਰਦੁਆਰਾ, ਬਹੁਤ ਵੱਡਾ।
ਕਿਹਨਾਂ ਨੇ ਕੁੱਟਮਾਰ ਕੀਤੀ ਹੈ ਜੀ?
ਇਹ ਇੱਕ ਤਾਂ ਜੀ ਆਪਣਾ ਸ਼੍ਰੀ ਗੁਰਦੁਆਰਾ ਫ਼ਤਹਿਗੜ੍ਹ ਸਾਹਿਬ ਦਾ ਜਿਹੜੇ ਵੱਡਾ manager ਆ ਤੇ ਇੱਕ ਹੈਗਾ ਗੁਰਜੰਟ ਸਿੰਘ ਹੈੱਡ ਆਪਣਾ ਗ੍ਰੰਥੀ ਜਿਹਨੇ ਇਹਦੇ ਦਸਤਾਰ ਕੀਤੀ ਹੋਈ ਆ, ਉਹਨੇ ਇਹਦੇ ਸਿਰ ਦੇ ਉੱਤੇ ਜੁੱਤੀਆਂ ਮਾਰੀਆਂ ਨੇ।
ਜੀ, ਜੀ, ਨਹੀਂ, ਤੁਹਾਡੇ ਤੇ ਆਰੋਪ ਲੱਗ ਰਹੇ ਨੇ ਕਿ ਤੁਸੀਂ ਕਿਸੇ ਲੜਕੀ ਨਾਲ, ਕਿਸੇ ਕੁੜੀ ਨਾਲ ਛੇੜਖਾਨੀ ਕੀਤੀ ਹੈ, ਇਦਾਂ ਦੇ ਆਰੋਪ ਨੇ।
ਨਹੀਂ ਜੀ, ਮੈਂ ਕਿਸੇ ਨਾਲ ਨਹੀਂ ਟਕਰਾਅ ਹੋਇਆ ਹੈਗਾ, ਨਾ ਮੈਨੂੰ ਕੋਈ ਮਿਲਿਆ। ਤੇ ਜਦ ਮੈਂ ਲੰਗਰ ਲੈ ਕੇ ਗਿਆ 4 ਵਜੇ, ਜਦ ਮੈਂ ਦੇਗ ਜ਼ਰੂਰ ਦਿੱਤੀ ਆ, ਮੈਨੂੰ ਪ੍ਰਸਾਦ ਮਿਲਿਆ ਸੀ ਲੰਗਰ ਦੇ ਵਿੱਚੋਂ, ਉਹ ਪ੍ਰਸਾਦ ਦੇ ਵਿੱਚੋਂ ਪ੍ਰਸਾਦ ਜ਼ਰੂਰ ਦਿੱਤੇ ਜਾਂਦਿਆਂ ਨੂੰ ਜੀ।
ਮਤਲਬ ਲੋਕਾਂ ਨੇ, 4-5 ਲੋਕਾਂ ਨੇ ਇਹਨੂੰ ਕੁੱਟਣਾ। manager ਦੇ ਦਫ਼ਤਰ ਦੇ ਵਿੱਚ ਕੈਮਰੇ ਲੱਗੇ ਹੋਏ ਨੇ, ਕੈਮਰੇ ਆਫ ਕਰ ਲੈਂਦੇ ਨੇ। ਕੀ ਗੱਲ ਬਈ ਫਿਰ ਜਦੋਂ ਕੈਮਰੇ ਲੱਗੇ ਨੇ?
ਕੈਮਰੇ ਆਫ ਕਰਕੇ?
ਕੈਮਰੇ ਆਫ ਕਰ ਲੈਂਦੇ ਨੇ ਜੀ। ਮੇਰੇ ਕੋਲ ਫੋਟੋ ਪਈ ਆ ਕਿਸੇ ਤੋਂ ਇਦਾਂ ਹੀ ਮਿਲੀ ਹੋਈ। ਮੂੰਹ ਕਾਲਾ ਕਰਕੇ manager ਦਾ ਕਿਆ ਕੰਮ ਆ ਰਣਜੀਤ ਸਿੰਘ ਦਾ ਇਹ ਕੰਮ ਕਰਨ ਦਾ?
ਰਣਜੀਤ ਸਿੰਘ ਨੇ ਜੀ manager?
ਰਣਜੀਤ ਸਿੰਘ ਨੇ ਮੂੰਹ ਕਾਲਾ ਕੀਤਾ, ਇੱਕ ਹੈੱਡ ਗ੍ਰੰਥੀ ਸੀਗਾ ਉਹਨੇ ਕੀਤਾ, ਗੁਰਜੰਟ ਸਿੰਘ ਨੇ।
ਮੂੰਹ ਕਾਲਾ ਵੀ ਕੀਤਾ ਤੁਹਾਡਾ?
ਮੇਰਾ ਮੂੰਹ ਵੀ ਕਾਲਾ ਕਰਿਆ ਜੀ, ਮੇਰੇ ਮੂੰਹ ਤੇ ਜੁੱਤੀਆਂ ਕੁੜੀਆਂ ਤੋਂ ਵੀ ਮਰਾਈਆਂ ਨੇ ਜੀ।
30 ਸਾਲ ਹੋ ਗਏ ਮੈਨੂੰ ਵੀ ਇੱਥੇ ਰਹਿੰਦੀ ਨੂੰ ਤੇ ਮੈਂ ਸਾਰਿਆਂ ਨੂੰ ਜਾਣਦੀ ਹਾਂ। ਸਾਨੂੰ ਇਹ ਵੀ ਪਤਾ ਕਿ ਗੁਰਦੁਆਰਿਆਂ 'ਚ ਹੁੰਦਾ ਕੀ ਆ। ਜਿਹੜਾ manager ਆ ਵੱਡਾ, ਉਹ ਤਾਂ ਬਹੁਤ ਹੀ ਗੰਦਾ ਬੰਦਾ, ਬਹੁਤ ਹੀ ਭੈੜਾ ਬੰਦਾ, ਸਪਲਾਇਰ ਆ ਉਹ। ਉਹਦੇ ਕੋਲੇ ਇਹ ਮੁੰਡੇ ਸਪਲਾਈ ਕਰਦੇ ਨੇ ਕੁੜੀਆਂ ਨੂੰ।
manager ਮੇਰੀਆਂ ਬਾਹਾਂ ਦੇ ਉੱਪਰ ਖੜ ਕੇ ਜੀ ਮੇਰੇ ਵਾਲ ਪੜਦਾ ਰਿਹਾ ਸਿਰ ਦੇ।
ਅੱਛਾ।
ਕੇਸ ਪੜਦਾ ਰਿਹਾ ਇਹ manager.
ਥਾਂ ਥਾਂ ਤੇ ਕੈਮਰੇ ਲੱਗੇ ਹੋਏ ਨੇ, ਕਿਸੇ ਕੈਮਰੇ 'ਚ ਤਾਂ ਆਈ ਹੋਊਗੀ, ਕਿਸੇ ਕੈਮਰੇ 'ਚ ਤਾਂ ਆਈ ਹੋਊਗੀ, ਤਾਂ ਉਹ ਕੈਮਰੇ ਦਿਖਾਣ। ਕੈਮਰੇ ਕਿਉਂ ਨਹੀਂ ਕੱਢਦੇ? ਵੀਡੀਓ ਚਲਾਉਂਦੇ ਉਹ। ਆਪਣੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਪ੍ਰਧਾਨ ਸਾਹਿਬ ਨੂੰ, ਧਾਮੀ ਸਾਹਿਬ ਨੂੰ ਕਹਿੰਦੀ ਆ ਵੀ ਇਹੋ ਜਿਹੇ ਲੋਕਾਂ ਨੂੰ ਨਾ, ਜਿਹੜੇ ਕਹਿੰਦੇ ਨੇ ਵੀ ਸਾਡੀ ਤਾਂ ਡੀਜੀਪੀ ਨਾਲ ਸਿੱਧੀ ਆ, ਮੇਰੀ ਤਾਂ ਗੌਰਵ ਜਾਦਵ ਨਾਲ ਸਿੱਧੀ ਆ, ਇਹ ਸਿੱਧੀ ਆ, ਪਰ ਇਹ ਤਾਂ ਗੁਰੂ ਘਰਾਂ 'ਚ ਕੀ ਕਰਦੇ ਨੇ?
ਪੱਤਰਕਾਰ ਸਾਹਿਬ, ਅਸੀਂ ਇਹ ਵੀ ਕਹਿੰਦੇ ਆ, ਜੇ ਸਾਡੀ ਗੁਨਾਹ ਹੋਊ ਕੋਈ, ਇਹਨਾਂ ਨੂੰ ਕਿਹਨੇ ਅਧਿਕਾਰ ਦਿੱਤਾ ਵੀ ਮੂੰਹ ਕਾਲਾ ਕੀਤਾ ਜਾਵੇ ਗੁਰੂ ਘਰ ਦੇ ਵਿੱਚ? ਇਹ ਸਾਨੂੰ ਕਿਸੇ ਦੇ ਹਵਾਲੇ ਕਰਦੇ ਤੇ ਮੁਲਾਜ਼ਮ ਨੇ, ਥਾਣੇ ਇੱਥੇ ਨੇ, ਐਸਐਸਪੀ ਇੱਥੇ ਜ਼ਿਲ੍ਹੇ ਜੀ। ਜੇ ਮੇਰੇ ਕੋਲੋਂ ਕੋਈ ਗੁਨਾਹ ਹੋਇਆ ਤਾਂ ਮੈਨੂੰ ਕਿਤੇ ਪੇਸ਼ ਕਰਦੇ ਇਹ। ਇਹਨਾਂ ਨੂੰ ਕਿਹਨੇ ਅਧਿਕਾਰ ਦਿੱਤਾ ਵੀ ਅੰਦਰੋਂ ਆਪਾਂ ਕੈਮਰੇ ਆਫ ਕਰ ਲਓ? ਤੇ ਹਾਂ ਜੀ, ਕੈਮਰੇ ਆਫ ਕੀਤੇ ਨੇ ਜੀ, ਕੁੜੀਆਂ ਦੇ ਸਾਹਮਣੇ ਮੈਨੂੰ ਨੰਗਾ ਕੀਤਾ ਉੱਥੇ।
ਅੱਛਾ, ਕੈਮਰੇ ਆਫ ਕਰਕੇ?
ਉਹ ਕਹਿੰਦਾ ਸੀਗਾ ਰਣਜੀਤ ਸਿੰਘ ਕਿ ਇਹਨੂੰ ਗੋਲੀ ਮਾਰ ਕੇ ਇਹਨੂੰ ਨਹਿਰ 'ਚ ਸੁੱਟ ਦਿਓ।
ਅੱਛਾ ਜੀ।
ਹਾਂ, ਨਹੀਂ, ਗੋਲੀ ਮਾਰ ਕੇ ਨਹਿਰ 'ਚ ਸੁੱਟ ਦਾ ਕਿੱਡਾ ਕੁ ਵੱਡਾ ਕਾਂਡ ਕਰ ਲਿਆ ਸੀਗਾ। ਉਹ ਦਿਖਾਉਂਦਾ ਵੀ ਕਿੱਥੇ ਕਾਂਡ ਕੀਤਾ ਹੋਇਆ। ਮੇਰਾ ਪਿਓ ਆ, ਮੇਰੇ ਪਿਓ ਨੇ ਟੌਹੜਾ ਸਾਹਿਬ ਨਾਲ ਜੇਲ੍ਹ ਕੱਟੀ ਹੋਈ ਆ, ਹਜੇ ਤੱਕ ਵੀ ਸਾਡੇ ਘਰੇ ਸਰਟੀਫਿਕੇਟ ਪਿਆ ਜਿਨ੍ਹਾਂ ਨੇ ਜੇਲ੍ਹ ਕੱਟੀ ਸੀ ਉਹਨਾਂ ਦੇ ਬੱਚਿਆਂ ਨੂੰ ਇਹ ਸਜ਼ਾ ਮਿਲਣੀ ਚਾਹੀਦੀ ਆ।
ਜੀ।
ਬਾਹਰ ਕਰ ਮੈਂ ਤਾਂ ਅਕਾਲ ਤਖਤ ਦੇ ਜਥੇਦਾਰ ਸਾਹਿਬ ਨੂੰ ਵੀ ਕਹਿੰਦੀ ਆ ਵੀ ਇਹੋ ਜਿਹੇ ਲੋਕਾਂ ਨੂੰ ਦਾ ਕਿਨਾਰਾ ਕਰਨਾ ਚਾਹੀਦਾ, ਔਰ ਤੁਹਾਡੇ ਗੁਰਦੁਆਰਾ ਸਾਹਿਬ 'ਚ ਇਹੋ ਜਿਹੀ ਕੁਛ ਹੁੰਦਾ ਹੈ ਤਾਂ ਉਹਨਾਂ ਨੂੰ ਕਰੜੀ ਤੋਂ ਕਰੜੀ ਸਜ਼ਾ ਭੁਗਤਾਉਣੀ ਚਾਹੀਦੀ ਆ। ਫਿਰ ਦੂਜਾ ਬੰਦਾ ਕਹਿੰਦਾ ਇਹਦੇ ਤੇ ਸਮੈਕ ਦਾ ਕੇਸ ਪਾ ਕੇ ਇਹਨੂੰ ਨਾਭੇ ਭੇਜੋ। ਇਹ ਤੁਸੀਂ ਆਪ ਵੀ ਖਾਂਦੇ ਹੋ, ਤੁਸੀਂ ਆਪ ਵੀ ਪੀਂਦੇ ਹੋ, ਹਨਾ?
ਸਮੈਕ ਦਾ ਕੇਸ ਕਿੱਦਾਂ ਜੀ?
ਹਾਂਜੀ, ਤੁਸੀਂ ਆਪ ਵੀ ਖਾਂਦੇ ਹੋ ਤੇ ਆਪ ਵੀ ਪੀਂਦੇ ਹੋ, ਤੁਸੀਂ ਆਪ ਵੀ ਬਲੈਕ ਹੀ ਬਣੇ ਹੋਏ ਹੋ।
ਆਟੋ ਡਰਾਈਵਰ ਦੇ ਮਾਮਲੇ 'ਚ manager ਸਾਹਿਬ ਦਾ ਪੱਖ ਲੈਣ ਪਹੁੰਚੇ ਸੀ, ਪਰ ਇੱਥੇ ਘੰਟੇ ਤੋਂ ਉੱਪਰ ਦਾ ਸਮਾਂ ਹੋ ਗਿਆ ਬੈਠਿਆਂ ਨੂੰ, ਫਿਰ ਵੀ ਪੱਖ ਨਹੀਂ ਦਿੱਤਾ ਗਿਆ। ਅਸੀਂ ਆਪਣਾ ਨੰਬਰ ਨੋਟ ਕਰਾ ਚੱਲੇ ਹਾਂ, ਸਾਨੂੰ ਬੁਲਾ ਕੇ ਜਦ ਮਰਜ਼ੀ ਆਪਣਾ ਪੱਖ ਹੈ ਜਿਹੜਾ ਇਹ ਦੇ ਸਕਦੇ ਹੋ। ਸਤਿ ਸ਼੍ਰੀ ਅਕਾਲ ਜੀ, ਤੁਸੀਂ punjabi lok channel ਦੇਖ ਰਹੇ ਹੋ, ਮੈਂ ਮਨਵਿੰਦਰ ਸਿੰਘ ਟਿਵਾਣਾ। ਇਸ ਸਮੇਂ ਅਸੀਂ Sri Fatehgarh Sahib ਦੇ ਹਸਪੀਟਲ ਦੇ ਵਿੱਚ ਹਾਂ, ਜਿੱਥੇ ਇੱਕ ਵੀਰ ਹੈ ਜਿਹੜਾ ਜੇਰੇ ਇਲਾਜ ਇੱਥੇ ਪਿਆ ਏ। ਆਰੋਪ ਲੱਗ ਰਹੇ ਨੇ ਕਿ Sri Fatehgarh Sahib ਦੇ ਜੋ ਗੁਰੂ ਘਰ ਦੇ manager ਨੇ ਉਹਨਾਂ ਵੱਲੋਂ ਇਹਨਾਂ ਦੀ ਕੁੱਟਮਾਰ ਕੀਤੀ ਗਈ ਹੈ। ਕੀ ਆ ਸਾਰੀ ਗੱਲ ਭੈਣ ਨੇ ਜਾਣਦੇ ਆ, ਬਜ਼ੁਰਗ ਨੇ, ਉਹਨਾਂ ਦੇ ਸਾਰੀ ਗੱਲ ਜਾਣਨ ਦੀ ਕੋਸ਼ਿਸ਼ ਕਰਾਂਗੇ। ਪਹਿਲਾਂ ਭੈਣ ਨੇ ਗੱਲ ਕਰਦੇ ਹਾਂ। ਹਾਂਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਕੀ ਗੱਲ ਹੈ ਜੀ, ਵੀਰ ਹਸਪੀਟਲ ਐਡਮਿਟ ਆ, ਗੱਲ ਕੀ ਹੋਈ ਹੈ?
ਵੈਸੇ ਵੀਰ ਜੀ ਮੇਰੇ ਤੋਂ ਥੋੜ੍ਹਾ ਦੂਰ ਰਹਿੰਦਾ, ਵੈਸੇ ਇਹਨੂੰ ਗੁਰੂ ਘਰ ਦਾ ਨਾਲ ਲਗਾਵ ਬਹੁਤ ਹੈ।
ਜੀ।
ਇਹ ਇੱਕ ਆਟੋ ਚਾਲਕ ਹੈ ਵੀ ਇਹ ਚਲੋ ਆਉਂਦਾ ਜਾਂਦਾ ਲੰਗਰ ਵੀ ਛਕ ਲੈਂਦਾ, ਸੇਵਾ ਭਾਵ ਵੀ ਬਹੁਤ ਹੈ।
ਜੀ।
ਪਰ ਜਿਵੇਂ ਉਹਨਾਂ ਨੇ ਇਹਦੇ 'ਤੇ ਇਲਜ਼ਾਮ ਲਗਾਇਆ ਵੀ ਇਹਨੇ ਕਿਸੇ ਕੁੜੀ ਨੂੰ ਟੱਚ ਕੀਤਾ ਜਾਂ ਉਹਨਾਂ ਗਲਤ ਹਰਕਤ ਕੀਤੀ, ਪਰ ਕੈਮਰੇ ਲੱਗੇ ਹੋਏ ਨੇ ਉੱਥੇ, ਕੈਮਰਿਆਂ ਦੇ ਵਿੱਚ ਆਉਣਾ ਚਾਹੀਦਾ। ਉਹ ਕੋਈ ਛੋਟਾ ਗੁਰਦੁਆਰਾ ਨਹੀਂ, ਇਤਿਹਾਸਿਕ ਗੁਰਦੁਆਰਾ, ਬਹੁਤ ਵੱਡਾ
ਕਿਹਨਾਂ ਨੇ ਕੁੱਟਮਾਰ ਕੀਤੀ ਹੈ ਜੀ?
ਇਹ ਇੱਕ ਤਾਂ ਜੀ ਆਪਣਾ ਸ਼੍ਰੀ ਗੁਰਦੁਆਰਾ ਫਤਿਹਗੜ੍ਹ ਸਾਹਿਬ ਦਾ ਜਿਹੜੇ ਵੱਡਾ manager ਆ ਤੇ ਇੱਕ ਹੈਗਾ ਗੁਰਜੰਟ ਸਿੰਘ ਹੈੱਡ ਆਪਣਾ ਗ੍ਰੰਥੀ ਜਿਹਨੇ ਇਹਦੇ ਦਸਤਾਰ ਕੀਤੀ ਹੋਈ ਆ, ਉਹਨੇ ਇਹਦੇ ਸਿਰ ਦੇ ਉੱਤੇ ਜੁੱਤੀਆਂ ਮਾਰੀਆਂ ਨੇ।
ਜੀ, ਜੀ, ਜੀ।
ਤੇ ਇੱਕ ਹੈਗਾ ਗੋਰੀ ਇਕਬਾਲ ਸਿੰਘ, ਸ਼ਾਇਦ ਖਜ਼ਾਨਚੀ ਆ ਉਹ, ਇੱਕ ਜਸਪ੍ਰੀਤ ਸਿੰਘ ਕੈਮਰਾਮੈਨ ਤੇ ਇੱਕ ਬੰਦਾ ਹੋਰ ਆ, ਸ਼ਾਇਦ ਉਹ ਛੋਟਾ manager ਆ, ਉਹਦਾ ਮੈਨੂੰ ਨਾਮ ਜਗਮੀਤ ਸ਼ਾਇਦ ਕੁਛ ਹੈਗਾ।
ਜੀ,
ਮੈਨੂੰ 30 ਸਾਲ ਹੋ ਗਏ ਮੈਨੂੰ ਵੀ ਇੱਥੇ ਰਹਿੰਦੀ ਨੂੰ ਤੇ ਮੈਂ ਸਾਰਿਆਂ ਨੂੰ ਜਾਣਦੀ ਹਾਂ।
ਜੀ,
ਸਾਨੂੰ ਇਹ ਵੀ ਪਤਾ ਕਿ ਗੁਰਦੁਆਰਿਆਂ 'ਚ ਹੁੰਦਾ ਕੀ ਆ। ਜਿਹੜਾ manager ਆ ਵੱਡਾ, ਉਹ ਤਾਂ ਬਹੁਤ ਹੀ ਗੰਦਾ ਬੰਦਾ, ਬਹੁਤ ਹੀ ਭੈੜਾ ਬੰਦਾ, ਸਪਲਾਇਰ ਆ ਉਹ, ਉਹਦੇ ਕੋਲੇ ਇਹ ਮੁੰਡੇ ਸਪਲਾਈ ਕਰਦੇ ਨੇ ਕੁੜੀਆਂ ਨੂੰ।
ਅੱਛਾ ਜੀ।
ਹਾਂਜੀ, ਤੇ ਮੇਰੀ
ਵੱਡੀ ਗੱਲ ਕਹਿ ਰਹੇ ਹੋ ਤੁਸੀਂ, ਗੁਰੂ ਘਰ ਦਾ ਮਸਲਾ ਹੈ ਜੀ, ਗੁਰੂ ਘਰ ਸਾਹਿਬ।
ਵੱਡੀ ਗੱਲ ਨਹੀਂ, ਮੈਂ ਛੋਟੀ ਗੱਲ ਨਹੀਂ ਇਹ ਕਿਹਨੂੰ ਮੈਂ, ਇਹ ਬਹੁਤ ਵੱਡੀ ਗੱਲ ਆ, ਸਾਡੇ ਤੇ ਪਈ ਆ ਬਿਪਤਾ, ਮੈਂ ਤਾਂ ਕਹਿ ਰਹੀ ਹਾਂ। ਨਹੀਂ ਸਾਨੂੰ ਕੋਈ ਨਹੀਂ, ਅਸੀਂ ਇੰਨੀ ਦੇਰ ਦੇ ਅੱਖੋਂ ਪਰੇਖੇ ਕਰਦੇ ਆ ਰਹੇ ਹਾਂ। ਤੇ
ਨਹੀਂ, ਫਿਰ ਤੁਸੀਂ ਵੀ ਦੋਸ਼ੀ ਹੋ ਜੀ, ਜੇ ਕੋਈ ਗਲਤ ਹੋ ਰਿਹਾ, ਸਾਡਾ ਗੁਰੂ ਘਰ ਹੈ ਜੀ, ਸਾਡਾ ਅਸਥਾਨ ਆ, ਤੁਸੀਂ ਅੱਖੋਂ ਪਰੋਖੇ ਕਿਉਂ ਕੀਤਾ? ਤੁਸੀਂ ਉਦੋਂ ਵਿਰੋਧ ਕਿਉਂ ਨਹੀਂ ਕੀਤਾ? ਅੱਜ ਤੁਸੀਂ ਇਦਾਂ ਦੇ।
ਅਸੀਂ ਪੱਤਰਕਾਰ ਸਾਹਿਬ ਜੀ, ਅਸੀਂ ਇੱਧਰ ਆਉਂਦੇ ਨਹੀਂ, ਸਾਡਾ ਘਰ ਜੋਤੀ ਸਰੂਪ ਸਾਹਿਬ ਦੇ ਨੇੜੇ ਆ, ਅਸੀਂ ਉੱਥੇ ਜਾਂਦੇ ਹਾਂ। ਮੈਂ 2 ਟਾਈਮ ਗੁਰਦੁਆਰਾ ਸਾਹਿਬ ਜਾਂਦੀ ਹਾਂ। ਇੱਥੇ ਤਾਂ ਕਿਤੇ ਅਸੀਂ ਮਹੀਨੇ 2 ਮਹੀਨੇ ਬਾਅਦ ਇੱਕ ਦਿਨ ਆ ਗਏ, ਜਾਂ ਅਸੀਂ ਜਦੋਂ ਸਾਡੇ ਸ਼ਹੀਦੀ ਜੋੜ ਮੇਲਾ ਹੁੰਦਾ ਏ, ਅਸੀਂ ਉਦੋਂ 24 ਤਰੀਕ ਨੂੰ ਜਾਂ 25 ਤਰੀਕ ਨੂੰ ਅਸੀਂ ਇੱਥੇ ਮੱਥਾ ਟੇਕ ਜਾਂਦੇ ਹਾਂ।
ਕਿੰਨੀ ਤਰੀਕ ਦੀ ਘਟਨਾ ਜੀ ਇਹ?
ਇਹ ਮੇਰੇ ਖਿਆਲ 3 ਜਾਂ 4 ਤਰੀਕ ਦੀ ਘਟਨਾ ਜੀ, ਪਰ ਮੈਨੂੰ ਲੇਟ ਲੱਗਿਆ ਪਤਾ ਜੀ, ਇਹ 3-4 ਤਰੀਕ ਦੀ ਘਟਨਾ। ਮੈਂ ਵੀ ਟੀਚਰ ਹਾਂ ਮੈਂ ਗਵਰਨਮੈਂਟ EMPLOYEE ਹਾਂ ਮੈਂ ਵੀ।
ਜੀ, ਅੱਛਾ ਜੀ।
ਤੇ ਇਹ ਆ ਵੀ ਚਲੋ ਆਪਣੇ ਆਪਣੇ ਘਰਾਂ ਦੇ ਮਸਲੇ ਹੁੰਦੇ ਆ, ਕਈ ਵਾਰੀ ਨਹੀਂ ਵੀ ਜਾ ਹੁੰਦਾ। ਮੈਨੂੰ ਤਾਂ ਮਤਲਬ ਰਾਤ ਨੂੰ ਪਤਾ ਲੱਗਿਆ, ਮੈਂ ਰਾਤ ਨੂੰ ਨਹੀਂ, ਮੈਂ ਦੂਸਰੇ ਦਿਨ 9 ਵਜੇ ਮੈਂ ਇੱਥੇ ਆਈ, ਤਾਂ ਮੈਂ ਇੱਥੇ ਆ ਕੇ ਦੇਖਿਆ ਤਾਂ ਬਹੁਤ ਬੁਰਾ ਹਾਲ ਸੀਗਾ। ਤੁਸੀਂ ਦੇਖੋ ਇੰਨੇ ਮਤਲਬ ਲੋਕਾਂ ਨੇ, 4-5 ਲੋਕਾਂ ਨੇ ਇਹਨੂੰ ਕੁੱਟਣਾ, manager ਦੇ ਦਫ਼ਤਰ ਦੇ ਵਿੱਚ ਕੈਮਰੇ ਲੱਗੇ ਹੋਏ ਨੇ, ਕੈਮਰੇ ਆਫ ਕਰ ਲੈਂਦੇ ਨੇ। ਕੀ ਗੱਲ ਬਈ ਫਿਰ ਜਦੋਂ ਕੈਮਰੇ ਲੱਗੇ ਨੇ?
ਕੈਮਰੇ ਆਫ ਕਰਕੇ?
ਕੈਮਰੇ ਆਫ ਕਰ ਲੈਂਦੇ ਨੇ ਜੀ। ਮੇਰੇ ਕੋਲ ਫੋਟੋ ਪਈ ਆ ਕਿਸੇ ਤੋਂ ਇਦਾਂ ਹੀ ਮਿਲੀ ਹੋਈ, ਮੈਂ ਤੁਹਾਨੂੰ ਫੋਟੋ ਦਿਖਾ ਸਕਦੀ ਹਾਂ। ਮੂੰਹ ਕਾਲਾ ਕਰਕੇ manager ਦਾ ਕਿਆ ਕੰਮ ਆ ਰਣਜੀਤ ਸਿੰਘ ਦਾ ਇਹ ਕੰਮ ਕਰਨ ਦਾ?
ਰਣਜੀਤ ਸਿੰਘ ਨੇ ਜੀ manager?
ਰਣਜੀਤ ਸਿੰਘ ਨੇ ਮੂੰਹ ਕਾਲਾ ਕੀਤਾ, ਇੱਕ ਹੈੱਡ ਗ੍ਰੰਥੀ ਸੀਗਾ ਉਹਨੇ ਕੀਤਾ, ਗੁਰਜੰਟ ਸਿੰਘ ਨੇ।
ਅੱਛਾ ਜੀ।
ਸਾਡੀ ਆਸਥਾ ਨਾਲ ਇਹ ਲੋਕ ਜੇਬਾਂ ਭਰਦੇ ਨੇ, ਤਨਖਾਹਾਂ ਲੈਂਦੇ ਨੇ। ਹੈਂ, ਕੀ ਗੱਲ ਸਾਡੇ ਬੰਦਿਆਂ ਨਾਲ ਇਹ ਕੰਮ? ਮੇਰਾ ਪਿਓ ਆ, ਮੇਰੇ ਪਿਓ ਨੇ ਟੌਹੜਾ ਸਾਹਿਬ ਨਾਲ ਜੇਲ੍ਹ ਕੱਟੀ ਹੋਈ ਆ, ਹਜੇ ਤੱਕ ਵੀ ਸਾਡੇ ਘਰੇ ਸਰਟੀਫਿਕੇਟ ਪਿਆ ਜਿਨ੍ਹਾਂ ਨੇ ਜੇਲ੍ਹ ਕੱਟੀ ਆ, ਉਹਨਾਂ ਦੇ ਬੱਚਿਆਂ ਨੂੰ ਇਹ ਸਜ਼ਾ ਮਿਲਣੀ ਚਾਹੀਦੀ ਆ।
ਜੀ
ਹੈਂ, ਤੁਸੀਂ ਗੁਰੂ ਘਰ ਦੀਆਂ ਸੰਗਤਾਂ ਨਾਲ ਇਹ ਕੁਛ ਕਰਦੇ ਹੋ ਤਾਂ ਤੁਹਾਡਾ ਕਿਤੇ ਭਲਾ ਨਹੀਂ ਹੋਊਗਾ।
ਪਰ ਪਤਾ ਲੱਗਿਆ ਜੀ, ਜੋ ਗੱਲ ਪਤਾ ਲੱਗੀ ਆ ਕਿ ਇਹਨੇ ਕਿਸੇ ਕੁੜੀ ਨਾਲ ਛੇੜਖਾਨੀ ਕੀਤੀ ਆ, ਕੋਈ ਸਟੂਡੈਂਟ ਸੀਗੀ, ਇਦਾਂ ਦੀ ਗੱਲ ਸਾਹਮਣੇ ਆ ਰਹੀ ਆ।
ਮੈਂ ਸਹੀ ਗੱਲ ਕਹਿਣੀ ਆ ਜੀ, ਜੋ ਬੰਦਾ ਗਲਤ ਆ ਉਹਨੂੰ ਸਜ਼ਾ ਮਿਲਣੀ ਚਾਹੀਦੀ ਆ, ਪਰ ਉਹਦੀ ਕੋਈ ਵੀਡੀਓ ਤਾਂ ਦਿਖਾਓ ਨਾ, ਕਿੱਥੇ ਉਹਨੂੰ ਫੜ ਲਿਆ, ਕਿੱਥੇ ਉਹਨੂੰ ਹੱਥ ਲਾਤਾ, ਕਿੱਥੇ ਉਹਦੇ ਨਾਲ ਕੋਈ ਗਲਤ ਹਰਕਤ ਕੀਤੀ ਆ। ਇਹ ਕੋਈ ਛੋਟਾ ਗੁਰਦੁਆਰਾ ਤਾਂ ਹੈ ਨਹੀਂ ਵੀ ਇੱਥੇ ਆਪਣੇ ਉਹ ਨਹੀਂ ਹੈਗੇ, ਕੈਮਰੇ ਨਹੀਂ ਲੱਗੇ ਹੋਏ। ਥਾਂ ਥਾਂ ਤੇ ਕੈਮਰੇ ਲੱਗੇ ਹੋਏ ਨੇ, ਕਿਸੇ ਕੈਮਰੇ 'ਚ ਤਾਂ ਆਈ ਹੋਊਗੀ, ਕਿਸੇ ਕੈਮਰੇ 'ਚ ਤਾਂ ਆਈ ਹੋਊਗੀ, ਤਾਂ ਉਹ ਕੈਮਰੇ ਦਿਖਾਣ। ਕੈਮਰੇ ਕਿਉਂ ਨਹੀਂ ਕੱਢਦੇ? ਵੀਡੀਓ ਚਲਾਉਂਦੇ ਉਹ, ਵੀਡੀਓ
ਤੁਸੀਂ ਗੱਲ ਕੀਤੀ ਪ੍ਰਬੰਧਕਾਂ ਨਾਲ, manager ਸਾਹਿਬ ਨਾਲ?
ਨਾ ਜੀ, ਆਪਾਂ ਨਹੀਂ ਕਰਦੇ ਗੱਲ, ਉਹ ਸਾਰੇ ਇਹੋ ਜਿਹੇ ਹੀ ਨੇ। ਮੈਂ ਤਾਂ ਅੱਜ ਸਵੇਰੇ ਵੀਰ ਨੂੰ ਇਹਨੂੰ ਕਿਹਾ ਸੀ, ਮੈਂ ਕਿਹਾ ਮੈਂ ਤਾਂ ਆਪਣੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਪ੍ਰਧਾਨ ਸਾਹਿਬ ਨੂੰ, ਧਾਮੀ ਸਾਹਿਬ ਨੂੰ ਕਹਿੰਦੀ ਆ ਵੀ ਇਹੋ ਜਿਹੇ ਲੋਕਾਂ ਨੂੰ ਨਾ, ਜਿਹੜੇ ਕਹਿੰਦੇ ਨੇ ਵੀ ਸਾਡੀ ਤਾਂ ਡੀਜੀਪੀ ਨਾਲ ਸਿੱਧੀ ਆ, ਮੇਰੀ ਤਾਂ ਗੌਰਵ ਜਾਦਵ ਨਾਲ ਸਿੱਧੀ ਆ, ਇਹ ਸਿੱਧੀ ਆ, ਪਰ ਇਹ ਤਾਂ ਗੁਰੂ ਘਰਾਂ 'ਚ ਕੀ ਕਰਦੇ ਨੇ, ਇੱਥੇ ਕੀ ਕਰਦੇ ਨੇ? ਇਹ ਸਿੱਧੀ ਆ, ਪਰ ਬਦਮਾਸ਼ੀਆਂ ਕਰਨੀਆਂ ਬਾਹਰ ਕਰਨ ਇਹ ਬਾਹਰ ਕਰ। ਮੈਂ ਤਾਂ ਅਕਾਲ ਤਖਤ ਦੇ ਜਥੇਦਾਰ ਸਾਹਿਬ ਨੂੰ ਵੀ ਕਹਿੰਦੀ ਆ ਵੀ ਇਹੋ ਜਿਹੇ ਲੋਕਾਂ ਨੂੰ ਦਾ ਕਿਨਾਰਾ ਕਰਨਾ ਚਾਹੀਦਾ, ਔਰ ਤੁਹਾਡੇ ਗੁਰਦੁਆਰਾ ਸਾਹਿਬ 'ਚ ਇਹੋ ਜਿਹੀ ਕੁਛ ਹੁੰਦਾ ਹੈ ਤਾਂ ਉਹਨਾਂ ਨੂੰ ਕਰੜੀ ਤੋਂ ਕਰੜੀ ਸਜ਼ਾ ਭੁਗਤਾਉਣੀ ਚਾਹੀਦੀ ਆ, ਨੰਗੇ ਪੈਰ ਉਹਨਾਂ ਨੂੰ ਤੋਰਨਾ ਚਾਹੀਦਾ। ਕਿਸੇ ਉਹ ਕਹਿੰਦਾ ਸੀਗਾ ਰਣਜੀਤ ਸਿੰਘ ਕਿ ਇਹਨੂੰ ਗੋਲੀ ਮਾਰ ਕੇ ਇਹਨੂੰ ਨਹਿਰ 'ਚ ਸੁੱਟ ਦਿਓ।
ਅੱਛਾ ਜੀ।
ਹਾਂ, ਨਹੀਂ, ਗੋਲੀ ਮਾਰ ਕੇ ਨਹਿਰ 'ਚ ਸੁੱਟ ਦਾ ਕਿੱਡਾ ਕੁ ਵੱਡਾ ਕਾਂਡ ਕਰ ਲਿਆ ਸੀਗਾ, ਉਹ ਦਿਖਾਉਂਦਾ ਵੀ ਕਿੱਥੇ ਕਾਂਡ ਕੀਤਾ ਹੋਇਆ ਹੈ। ਬਿਨਾਂ ਮਤਲਬ ਤੋਂ ਇਹਦਾ ਮਤਲਬ ਤੁਸੀਂ ਇਹੋ ਜਿਹੇ ਕੰਮ ਕਰਦੇ ਹੋ, ਇਹੋ ਜਿਹੇ ਕੰਮ ਕਰਦੇ ਹੋ ਤੁਸੀਂ। ਫਿਰ ਦੂਜਾ ਬੰਦਾ ਕਹਿੰਦਾ ਇਹਦੇ ਤੇ ਸਮੈਕ ਦਾ ਕੇਸ ਪਾ ਕੇ ਇਹਨੂੰ ਨਾਭੇ ਭੇਜੋ। ਇਹ ਤੁਸੀਂ ਖਾਂਦੇ ਹੋ, ਤੁਸੀਂ ਆਪ ਵੀ ਪੀਂਦੇ ਹੋ, ਹਨਾ?
ਸਮੈਕ ਦਾ ਕੇਸ
ਹਾਂਜੀ, ਤੁਸੀਂ ਆਪ ਵੀ ਖਾਂਦੇ ਹੋ ਤੇ ਆਪ ਵੀ ਪੀਂਦੇ ਹੋ, ਤੁਸੀਂ ਆਪ ਵੀ ਬਲੈਕ ਹੀ ਬਣੇ ਹੋਏ ਹੋ ਫਿਰ।
ਗੁਰੂ ਘਰ ਦੇ ਵਿੱਚ ਮੂੰਹ ਕਾਲਾ ਕਰਨਾ, ਤੁਸੀਂ ਕਹਿੰਦੇ ਹੋ ਦਸਤਾਰ ਸਜਾਈ ਸੀ, ਸਿਰ ਤੇ ਜੁੱਤੀਆਂ ਮਾਰਨੀਆਂ, ਇਸ ਨੂੰ ਕਿਸ ਤਰ੍ਹਾਂ ਦੇਖਦੇ ਹੋ ਇੱਕ ਗੁਰੂ ਘਰ ਦੇ ਵਿੱਚ, ਇਤਿਹਾਸਕ ਗੁਰੂ ਘਰ ਜਿਸ ਦਾ ਸਾਰੀ ਦੁਨੀਆ 'ਚ ਨਾਮ ਹੈ?
ਵੀਰ ਜੀ, ਇਹ ਛੋਟੇ ਸਾਹਿਬਜ਼ਾਦਿਆਂ ਦੀ ਧਰਤੀ ਆ। ਮੈਂ ਇਹਨੂੰ ਕੋਟ ਕੋਟ ਪ੍ਰਣਾਮ ਕਰਦੀ ਆ। ਤੇ ਸਾਡੇ ਘਰ 'ਚ ਤਾਂ ਨਾ ਕੋਈ ਅੰਡਾ, ਮੀਟ, ਸ਼ਰਾਬ ਕੁਛ ਨਹੀਂ ਬਣਦਾ। ਅਸੀਂ ਕਹਿੰਦੇ ਹਾਂ ਨਾ, ਛੋਟੇ ਬੱਚਿਆਂ ਦਾ ਬਹੁਤ ਵੱਡਾ ਮਤਲਬ ਇੱਥੇ ਲੋਕਾਂ ਦੇ ਸਿਰ ਤੇ ਹੱਥ ਆ। ਪਰ ਮੈਂ ਇਹ ਗੱਲ ਕਹਿਣੀ ਆ ਵੀ ਉਹਨਾਂ ਨੂੰ ਕੀ ਹੱਕ ਸੀਗਾ ਵੀ ਇਹਦੇ ਮੂੰਹ ਕਾਲਾ ਕਰਨ ਦਾ? ਮੈਂ ਤੈਨੂੰ ਫੋਟੋ ਦਿਖਾਨੀ ਆ, ਮੇਰੇ ਕੋਲ ਫੋਟੋ ਵੀ ਪਈ ਆ। ਤੁਸੀਂ ਉਹਦੇ ਤੇ ਆਪਣੀ, ਮੈਂ ਤਾਂ ਇਹ ਕਹਿੰਦੀ ਵੀ ਤੁਸੀਂ Facebook ਤੇ ਪਾਓ ਫੋਟੋ, ਕਿਉਂ ਨਹੀਂ ਪਾਉਂਦੇ? ਤੁਸੀਂ ਅਖਬਾਰ ਚ ਲਾਓ, ਕਿਉਂ ਨਹੀਂ ਲਾਉਂਦੇ ਹੈਗੇ? ਇਹ ਲੋਕ ਤਾਂ ਬੰਦਿਆਂ ਨੂੰ ਖਰੀਦ ਲੈਂਦੇ ਨੇ ਜੀ। ਬਹੁਤ ਤਰ੍ਹਾਂ ਦਾ ਮੈਂ ਮੀਡੀਆ ਦੇਖਿਆ, ਤੁਹਾਨੂੰ ਨਹੀਂ ਮੈਂ ਗੱਲ ਕਰਦੀ, ਇਹ ਮੀਡੀਆ ਖਰੀਦ ਲੈਂਦੇ ਨੇ। ਇਹਨਾਂ ਕੋਲ ਕਿਹੜੇ ਜੇਬਾਂ 'ਚੋਂ ਪੈਸੇ ਲੈਣੇ ਨੇ? ਇਹਨਾਂ ਨੇ ਤਾਂ ਗੋਲਕ ਚੋਰ ਨੇ, ਤਾਂ ਗੋਲਕਾਂ ਦੇ ਪੈਸੇ ਨੇ ਇਹਨਾਂ ਕੋਲੇ। ਪੰਜ ਟਰਾਲੀਆਂ ਕਣਕ ਦੀਆਂ ਆ ਗਈਆਂ, ਬਾਹਰ ਦੀ ਬਾਹਰ ਵੇਚਤੀਆਂ, ਇਹਨਾਂ ਨੇ ਕਿਹੜਾ ਕੋਲੋਂ ਦੇਣੇ ਨੇ? ਇਹ ਆਪ ਇਹਨਾਂ ਨੂੰ ਵੀਰ ਜੀ, ਇਹ ਰੱਬ ਦੀ ਲਾਠੀ ਆ, ਬੇਆਵਾਜ਼ ਆ। ਜਦੋਂ ਲੱਗਦੀ ਆ ਫੇਰ ਪਤਾ ਲੱਗਦਾ ਹੈ। ਅਸੀਂ ਨਹੀਂ ਭੁਗਤਦੇ, ਸਾਡੀ ਔਲਾਦ ਭੁਗਤਦੀ ਆ ਫਿਰ। ਜਦੋਂ ਅਸੀਂ ਇਹੋ ਜਿਹੇ ਗੰਦੇ ਕੰਮ ਕਰਦੇ ਆ ਨਾ, ਫਿਰ ਸਾਡੀ ਔਲਾਦ ਭੁਗਤਦੀ ਆ ਇਹਦੀ।
ਤੁਹਾਨੂੰ ਨਹੀਂ ਲੱਗਦਾ ਸੀ ਕਿ ਮਸਲਾ ਗੁਰੂ ਘਰ ਦਾ ਜੀ, ਇਹਨੂੰ ਬੈਠ ਕੇ ਇਦਾਂ ਹੀ ਨਿਬੇੜ ਲਿਆ ਜਾਂਦਾ, ਇਹ ਨਾ ਆਵੇ ਪਬਲਿਕ 'ਚ, ਕਿਉਂਕਿ ਬਦਨਾਮੀ ਸਾਡੇ
ਸਹੀ ਗੱਲ ਆ ਜੀ, ਸਾਡੀ ਵੀ ਆ, ਇਹਨਾਂ ਦੀ ਵੀ ਆ। ਤੇ ਵੀਰ ਜੀ, ਮੈਂ ਇਹ ਗੱਲ ਕਹਿਣੀ ਆ ਵੀ ਉਹ ਬੈਠ ਕੇ ਉਹ ਸਾਨੂੰ ਵੀ ਬੁਲਾ ਲੈਂਦੇ, ਮੇਰੇ ਫਾਦਰ ਸਾਹਿਬ ਨੂੰ ਬੁਲਾਉਂਦੇ, ਉੱਥੇ ਇਹਨੂੰ ਚਾਹੇ ਬੰਨ੍ਹ ਲੈਂਦੇ ਭਾਵੇਂ। ਇਹਨੇ ਲੰਗਰ ਦੀ ਸੇਵਾ ਕੀਤੀ ਆ, ਉੱਥੇ ਲੰਗਰ ਛਕ ਕੇ ਆਇਆ। ਉਹ ਲੰਗਰ ਕਿਸੇ ਦੀ ਮਾਂ ਦਾ ਨਹੀਂ ਹੈਗਾ, ਉਹ ਲੰਗਰ ਗੁਰੂ ਘਰ ਦਾ ਲੰਗਰ ਆ, ਉਹ ਬਾਬੇ ਨਾਨਕ ਨੇ ਚਲਾਇਆ ਹੋਇਆ ਲੰਗਰ ਆ। ਹੈਂ, ਉੱਥੇ ਇਹਨੇ ਪ੍ਰਸ਼ਾਦਾ ਨਹੀਂ ਖਰਾਬ ਕੀਤਾ, ਕੋਈ ਰੋਟੀ ਨਹੀਂ, ਇਹਨੇ ਸਿਰਫ ਪਾਣੀ ਤੇ ਲੱਸੀ ਦੀ ਸੇਵਾ ਕੀਤੀ ਆ।
ਜੀ, ਸੋ ਕੀ ਨਾਮ ਆ ਵੀਰ ਦਾ?
ਨਿਹਾਲ ਸਿੰਘ ਹੈ।
ਤੁਹਾਡਾ ਕੀ ਨਾਮ ਹੈ ਜੀ?
ਮੇਰਾ ਜਗਦੇਵ ਕੌਰ।
ਜੀ। ਹਾਂਜੀ ਨਿਹਾਲ ਸਿੰਘ ਜੀ, ਕੀ ਗੱਲ ਹੋਈ ਆ ਤੁਹਾਡੇ ਨਾਲ?
ਮੇਰੇ ਨਾਲ ਤਾਂ ਜੀ ਮੈਨੂੰ ਕੁਝ ਨਹੀਂ ਪਤਾ ਲੱਗਿਆ ਹੈਗਾ। ਮੈਂ ਗੁਰਦੁਆਰਾ ਸਾਹਿਬ 'ਚ 2 ਕੁ ਵਜੇ ਘਰੋਂ ਚੱਲਿਆ ਸੀ ਜੀ, 2:30 ਕੁ ਵਜੇ ਗੁਰਦੁਆਰਾ ਸਾਹਿਬ ਪਹੁੰਚਿਆ ਹੋਊਂਗਾ। ਗੁਰਦੁਆਰਾ ਸਾਹਿਬ ਮੈਂ ਨਮਸਕਾਰ ਕਰੀ, ਉਸ ਤੋਂ ਬਾਅਦ ਮੈਂ ਲੰਗਰ 'ਚ ਗਿਆ ਜੀ। ਅੱਛਾ। ਲੰਗਰ 'ਚ ਜਾ ਕੇ ਜੀ ਮੈਂ ਸੇਵਾ ਕਰੀ ਆ। 4 ਕੁ ਵਜੇ ਮੈਂ ਉੱਥੋਂ ਆਪਣੇ ਪ੍ਰਸ਼ਾਦਾ ਪਾਣੀ ਛਕਿਆ ਜੀ, ਸੇਵਾ ਕਰਦੇ ਛੱਡ ਕੇ। ਤੇ ਦੋ ਕੁ ਪ੍ਰਸ਼ਾਦੇ ਮੈਂ ਆਪਣੇ ਫਾਦਰ ਵਾਸਤੇ ਲਏ ਜੀ। ਤੇ ਲੈ ਕੇ ਮੈਂ ਘਰ ਨੂੰ ਤੁਰਿਆ ਜੀ, ਤਕਰੀਬਨ 4:30 ਵਜੇ ਮੈਂ ਘਰ ਆ ਗਿਆ ਹੋਊਂਗਾ ਜੀ। ਤੇ ਦੁਬਾਰੇ ਮੈਂ ਆਪਣੇ ਫਾਦਰ ਸਾਹਿਬ ਨੂੰ ਪੁੱਛਿਆ, ਮੇਰਾ ਇੱਕ ਕਤੂਰਾ ਰੱਖਿਆ ਹੋਇਆ ਸੀ ਜੀ ਛੋਟਾ ਜਿਹਾ। ਅੱਛਾ। ਉਹ ਕਤੂਰਾ ਤੇ ਜਿਹੜਾ ਜੀ ਮੈਂ ਪੁੱਛਿਆ, ਮੈਂ ਕਿਹਾ ਕੁੱਤਾ ਕਿੱਥੇ ਹੈ? ਕਹਿੰਦੇ ਉਹ ਤਾਂ ਤੂੰ ਨਾਲ ਹੀ ਲੈ ਗਿਆ ਸੀਗਾ। ਉਹ ਕੁੱਤੇ ਨੂੰ ਦੇਖਣ ਵਾਸਤੇ ਮੈਂ 5:30, 5:45 ਵਜੇ ਜੀ ਫੇਰ ਮੈਂ ਆ ਗਿਆ। ਮੈਂ ਗੁਰਦੁਆਰਾ ਸਾਹਿਬ ਨਹੀਂ ਫਿਰ ਗਿਆ। ਮੈਂ ਰੋਡ ਤੱਕ ਕੁੱਤਾ ਦੇਖਿਆ ਜੀ, ਮੈਨੂੰ ਕੁੱਤਾ ਨਹੀਂ ਮਿਲਿਆ ਕਿਤੇ। ਤੇ ਇਹਨਾਂ ਨੇ ਜੀ ਫਿਰ ਦੂਸਰੇ ਦਿਨ 11 ਵਜੇ ਮੈਂ ਆਪਣੇ ਸਟੈਂਡ 'ਚ ਤੀ, ਆਟੋ ਸਟੈਂਡ 'ਚ, ਆਟੋ ਮੈਂ ਚਲਾਉਂਦਾ ਜੀ। ਅੱਛਾ। ਇਹਨਾਂ ਦੇ ਬੰਦੇ ਆਏ ਉੱਥੋਂ ਜੀ, ਪੰਜ ਛੇ ਬੰਦੇ ਆਏ ਜੀ। ਇਹਨਾਂ ਨੇ ਮੈਨੂੰ ਉੱਥੇ ਹੀ ਮੇਰੇ ਸਟੈਂਡ ਦੇ ਵਿੱਚ ਹੀ ਕੁੱਟਮਾਰ ਕਰੀ ਜੀ। ਉੱਥੋਂ ਮੈਨੂੰ ਗੱਡੀ 'ਚ ਬਿਠਾ ਲਿਆ, ਥੱਪੜ ਥੱਪੜ ਹੋਏ।
ਤੇ manager ਸਾਹਿਬ ਦੇ ਦਫ਼ਤਰ 'ਚ ਲੈ ਗਏ।
ਅੱਛਾ।
ਜਦ ਮੈਨੂੰ ਗੱਡੀ ਚ ਲਾਹਿਆ ਜੀ, ਦਫ਼ਤਰ ਤੱਕ ਮੈਨੂੰ ਕੁੱਟਦੇ ਗਏ ਨੇ। ਤੇ ਦਫ਼ਤਰ ਅੰਦਰ ਵੜ ਕੇ ਵਿੱਚੇ manager ਲੱਗ ਗਿਆ ਜੀ, ਵਿੱਚੇ ਹੋਰ ਲੱਗ ਗਏ, ਉੱਥੇ 10-12 ਬੰਦੇ ਹੋ ਗਏ ਜੀ। 15-16 ਕੁੜੀਆਂ ਬੈਠੀਆਂ ਸੀ ਅੰਦਰ।
ਅੱਛਾ।
ਹਾਂ ਜੀ, ਉਹਨਾਂ ਦੇ ਸਾਹਮਣੇ ਮੈਨੂੰ ਨੰਗਾ ਕਰਕੇ ਬਹੁਤ ਭੈੜੀ ਕੁੱਟਮਾਰ ਕਰੀ ਹੈ ਜੀ ਮੇਰੇ ਨਾਲ।
ਨਹੀਂ, ਤੁਹਾਡੇ ਤੇ ਆਰੋਪ ਲੱਗ ਰਹੇ ਨੇ ਕਿ ਤੁਸੀਂ ਕਿਸੇ ਲੜਕੀ ਨਾਲ, ਕਿਸੇ ਕੁੜੀ ਨਾਲ ਛੇੜਖਾਨੀ ਕੀਤੀ ਹੈ, ਇਦਾਂ ਦੇ ਆਰੋਪ ਨੇ?
ਨਹੀਂ ਜੀ, ਮੈਂ ਕਿਸੇ ਨਾਲ ਨਹੀਂ ਟਕਰਾਅ ਹੋਇਆ ਹੈਗਾ, ਨਾ ਮੈਨੂੰ ਕੋਈ ਮਿਲਿਆ। ਤੇ ਜਦ ਮੈਂ ਲੰਗਰ ਲੈ ਕੇ ਗਿਆ 4 ਵਜੇ, ਜਦ ਮੈਂ ਦੇਗ ਜ਼ਰੂਰ ਦਿੱਤੀ ਆ, ਮੈਨੂੰ ਪ੍ਰਸਾਦ ਮਿਲਿਆ ਸੀ ਲੰਗਰ ਦੇ ਵਿੱਚੋਂ, ਉਹ ਪ੍ਰਸਾਦ ਦੇ ਵਿੱਚੋਂ ਪ੍ਰਸਾਦ ਜ਼ਰੂਰ ਦਿੱਤੇ ਜਾਂਦਿਆਂ ਨੂੰ ਜੀ।
ਫਿਰ ਇਦਾਂ ਦੇ ਆਰੋਪ ਕਿਵੇਂ ਲੱਗ ਗਏ?
ਇਹ ਤਾਂ ਜੀ ਹੁਣ ਇਹ ਆਪ ਜਾਣਨ ਵੀ ਕਿਵੇਂ ਲਾਏ, ਕਿਉਂ ਲਾਏ।
ਤੁਹਾਡੇ ਨਾਲ ਕੋਈ ਜਿੱਦ ਸੀ ਉਹਨਾਂ ਦੀ? ਤੁਹਾਡੇ ਤੇ ਕਿਉਂ ਲੱਗਣਗੇ? ਜੇ ਕੀਤਾ ਤਾਂ ਹੀ ਆਰੋਪ ਲੱਗਦੇ ਹੋਣੇ।
ਨਹੀਂ ਜੀ, ਮੇਰੇ ਨਾਲ, ਮੈਂ ਤਾਂ ਅੱਗੇ ਖਾਸ ਕਰਕੇ ਗੁਰਦੁਆਰਾ ਸਾਹਿਬ ਜਾਂਦਾ ਹੀ ਨਹੀਂ ਛੇਤੀ ਜੀ। ਮੈਂ ਤਾਂ ਸਵੇਰੇ 5 ਵਜੇ ਆਟੋ ਚੱਕਦਾ ਆਪਣਾ, ਆਪਣੇ ਕੰਮ ਤੇ ਜੀ। ਮੈਂ ਤਕਰੀਬਨ 10-11 ਵਜੇ ਤੱਕ ਆਟੋ ਚਲਾਉਂਦਾ ਰਾਤ ਨੂੰ, ਕਿਉਂਕਿ ਆਟੋ ਦੀ ਕਮਾਈ ਤੇ ਮੈਂ ਆਪਣਾ ਨਿਰਭਰ ਕਰਦਾ ਜੀ।
ਜੀ, ਕੀ ਮੰਗ ਕਰਦੇ ਹੋ?
ਮੰਗ ਮੈਂ ਤਾਂ ਇਹੀ ਕਰਦਾ, ਇਨਸਾਫ ਮਿਲਣਾ ਚਾਹੀਦਾ ਹੈ। ਇਹ ਦੋਸ਼ੀ ਨੇ ਜੀ, ਇਹਨਾਂ ਨੂੰ ਦੋਸ਼ੀਆਂ ਨੂੰ ਸਜ਼ਾ ਮਿਲਣੀ ਚਾਹੀਦੀ ਹੈ।
ਮੂੰਹ ਕਾਲਾ ਵੀ ਕੀਤਾ ਤੁਹਾਡਾ?
ਮੇਰਾ ਮੂੰਹ ਵੀ ਕਾਲਾ ਕਰਿਆ ਜੀ, ਮੇਰੇ ਮੂੰਹ ਤੇ ਜੁੱਤੀਆਂ ਕੁੜੀਆਂ ਤੋਂ ਵੀ ਮਰਾਈਆਂ ਨੇ ਜੀ।
ਅੱਛਾ।
ਹਾਂ ਜੀ।
ਇਹ ਕਿਹਨੇ ਮਰਵਾਈਆਂ?
ਇਹ ਵਿੱਚੇ ਦਾ ਗ੍ਰੰਥੀ ਦੀ ਜੀ ਇੱਕ, ਨਾਂ ਤਾਂ ਮੈਂ ਜਾਣਦਾ ਨਹੀਂ, ਗੁਰਜੰਟ ਸਿੰਘ ਗ੍ਰੰਥੀ ਕਹਿੰਦੇ ਨੇ।
ਹੋਰ ਕੌਣ?
ਇੱਕ manager ਆ ਜੀ, manager ਮੇਰੀਆਂ ਬਾਹਾਂ ਦੇ ਉੱਪਰ ਖੜ ਕੇ ਜੀ ਮੇਰੇ ਵਾਲ ਪੱਟਦਾ ਰਿਹਾ ਸਿਰ ਦੇ।
ਅੱਛਾ।
ਕੇਸ ਪੱਟਦਾ ਰਿਹਾ ਇਹ manager ਰਣਜੀਤ ਸਿੰਘ। ਇਹ ਇੰਨੀ ਵੀ ਧਮਕੀ ਦਿੰਦਾ ਰਿਹਾ, ਕਹਿੰਦਾ ਇਹਨੂੰ ਸਮੈਕ ਪਾਓ ਜਾਂ ਤਾਂ, ਜਾਂ ਫਿਰ ਇਹਦੇ ਨਹਿਰ 'ਚ ਬੋਰੀ 'ਚ ਬੰਨ੍ਹ ਕੇ ਨਹਿਰ 'ਚ ਸੁੱਟ ਦਿਓ।
ਜੇ ਕੋਈ ਬਾਈ ਜੀ ਗਲਤੀ ਕੀਤੀ ਹੋਊ ਤਾਂ ਇਦਾਂ ਦੀ ਗੱਲ ਹੋਈ, ਕਿਉਂ ਇਦਾਂ ਹੋ ਗਿਆ? ਹੋਰ ਵੀ ਬਹੁਤ ਸੰਗਤਾਂ ਆਉਂਦੀਆਂ ਨੇ।
ਫਿਰ ਪੱਤਰਕਾਰ ਸਾਹਿਬ, ਅਸੀਂ ਇਹ ਵੀ ਕਹਿੰਦੇ ਆ, ਜੇ ਸਾਡੀ ਗੁਨਾਹ ਹੋਊ ਕੋਈ, ਇਹਨਾਂ ਨੂੰ ਕਿਹਨੇ ਅਧਿਕਾਰ ਦਿੱਤਾ ਵੀ ਮੂੰਹ ਕਾਲਾ ਕੀਤਾ ਜਾਵੇ ਗੁਰੂ ਘਰ ਦੇ ਵਿੱਚ? ਇਹ ਸਾਨੂੰ ਕਿਸੇ ਦੇ ਹਵਾਲੇ ਕਰਦੇ ਤੇ ਮੁਲਾਜ਼ਮ ਨੇ, ਥਾਣੇ ਇੱਥੇ ਨੇ, ਐਸਐਸਪੀ ਇੱਥੇ ਹੈ, ਜ਼ਿਲ੍ਹੇ ਜੀ। ਜੇ ਮੇਰੇ ਕੋਲੋਂ ਕੋਈ ਗੁਨਾਹ ਹੋਇਆ ਹੈ, ਤਾਂ ਮੈਨੂੰ ਕਿਤੇ ਪੇਸ਼ ਕਰਦੇ ਇਹ। ਇਹਨਾਂ ਨੂੰ ਕਿਹਨੇ ਅਧਿਕਾਰ ਦਿੱਤਾ ਵੀ ਅੰਦਰੋਂ ਆਪਾਂ ਕੈਮਰੇ ਆਫ ਕਰ ਲਓ? ਤੇ ਹਾਂ ਜੀ, ਕੈਮਰੇ ਆਫ ਕੀਤੇ ਨੇ ਜੀ, ਕੁੜੀਆਂ ਦੇ ਸਾਹਮਣੇ ਮੈਨੂੰ ਨੰਗਾ ਕੀਤਾ ਉੱਥੇ।
ਅੱਛਾ, ਕੈਮਰੇ ਆਫ ਕਰਕੇ?
ਤੇ ਇਹਨਾਂ ਨੇ ਕੁੱਟਮਾਰ ਕਰੀ ਹੈ ਜੀ ਮੇਰੀ।
ਜੀ।
ਕੁੱਟਮਾਰ ਵੀ ਇੰਨੀ ਕਰੀ ਹੈ ਜੀ, ਉਨੀ ਡੰਗਰ ਦੀ ਨਹੀਂ ਹੁੰਦੀ ਜਿੰਨੀ ਮੇਰੀ ਕਰੀ ਹੈ ਇਹਨਾਂ ਨੇ। ਆ ਮੇਰਾ ਸਿਰ ਆ ਜਿਹੜਾ ਹੁਣ ਐਂ ਘੁੰਮਦਾ ਹੈ, ਚੱਕਰ ਆਉਂਦੇ ਨੇ ਜੀ ਹੁਣ ਵੀ, ਨਾਲੇ ਪੰਜਵਾਂ ਦਿਨ ਅੱਜ।
ਅੱਛਾ।
ਹਾਂਜੀ।
ਜੀ, ਸੋ ਵੱਡਾ ਗੰਭੀਰ ਮਸਲਾ ਏ। ਬਜ਼ੁਰਗ ਨੇ ਉਹਨਾਂ ਨਾਲ ਵੀ ਗੱਲ ਕਰਾਂਗੇ, ਉਹ ਕੀ ਕਹਿੰਦੇ ਨੇ, ਇਸ ਮਸਲੇ ਨੂੰ ਕਿਵੇਂ ਦੇਖਦੇ ਨੇ, ਗੁਰਸਿੱਖ ਨੇ। ਹਾਂਜੀ ਬਾਪੂ ਜੀ, ਕੀ ਨਾਮ ਹੈ ਜੀ?
ਸੋਹਣ ਸਿੰਘ ਹੈ।
ਬੈਠੇ ਹੋ ਜੀ ਥੋੜ੍ਹਾ ਜਿਹਾ। ਕੀ ਨਾਮ ਹੈ ਜੀ?
ਸੋਹਣ ਸਿੰਘ ਹੈ ਜੀ।
ਸੋਹਣ ਸਿੰਘ ਜੀ, ਕਿਸ ਤਰ੍ਹਾਂ ਦੇਖਦੇ ਹੋ ਗੁਰੂ ਘਰ ਦੇ ਵਿੱਚ ਕੁੱਟਮਾਰ ਹੋਈ ਆ ਤੇ ਪਤਾ ਲੱਗ ਰਿਹਾ ਏ ਕਿ ਕੋਈ ਛੇੜਖਾਨੀ ਕੀਤੀ ਆ ਲੜਕੀ ਦੇ ਨਾਲ?
ਇਹ ਕਬੀਲਦਾਰ ਬੰਦਾ ਹੈ, ਇਹਦੀ ਨੌਜਵਾਨ ਲੜਕੀ ਹੈ, ਇਹ ਛੇੜਖਾਨੀ ਕਿੱਥੇ ਕਰ ਸਕਦਾ ਹੈ? ਨਹੀਂ।
ਅੱਗੇ ਵੀ ਜਾਂਦਾ ਜੀ ਗੁਰੂ ਘਰ?
ਗੁਰੂ ਘਰ ਜਾਂਦੇ ਹਾਂ ਅਸੀਂ, ਮੈਂ ਵੀ ਜਾਂ ਦੋ ਟਾਈਮ, ਉਹ ਇਹ ਵੀ ਜਾਂਦਾ ਸੀ। ਹਾਂ ਜੀ, ਸੇਵਾ ਵੀ ਮਾੜੀ ਮੋਟੀ ਕਰਦੇ ਤੇ ਅੰਨ ਪਾਣੀ ਛਕ ਕੇ ਚਲੇ ਆਉਂਦੇ। ਹਾਂ ਜੀ।
ਕੀ ਮੰਗ ਕਰਦੇ ਹੋ?
ਉਹਨਾਂ ਨੂੰ ਸਜ਼ਾ ਮਿਲਣੀ ਚਾਹੀਦੀ ਹੈ। ਜਿਹੜਾ ਗੁਨਾਹਗਾਰ ਹੈ ਉਹਨੂੰ ਸਜ਼ਾ ਜ਼ਰੂਰ ਮਿਲਣੀ ਚਾਹੀਦੀ ਹੈ, ਕੋਈ ਵੀ ਗੁਨਾਹਗਾਰ।
ਸੋ ਗੰਭੀਰ ਮਸਲਾ ਹੈ ਜੀ, ਆਰੋਪ ਲੱਗ ਰਹੇ ਨੇ ਗੁਰੂ ਘਰ ਦੇ manager ਸਾਹਿਬਾਨਾਂ ਤੇ ਉੱਥੇ ਦੇ ਹੋਰ ਸੇਵਾਦਾਰਾਂ ਤੇ, ਗ੍ਰੰਥੀ ਸਾਹਿਬਾਨਾਂ ਤੇ। ਸੋ ਅਸਲ ਮਸਲਾ ਕੀ ਆ, ਪ੍ਰਸ਼ਾਸਨ ਦੇਖੂ ਜਾਂ ਫਿਰ ਉਹ ਆਪਣਾ ਜੇ ਪੱਖ ਦਿੰਦੇ ਨੇ manager ਸਾਹਿਬਾਨ, ਉਹ ਦੱਸਣਗੇ ਅਸਲ ਮਸਲਾ ਕੀ ਆ। ਫਿਲਹਾਲ ਮਸਲਾ ਬੜਾ ਗੰਭੀਰ ਆ, ਤੁਸੀਂ ਬਣੇ ਰਹੋ punjabi lok channel ਦੇ ਨਾਲ। ਅਸੀਂ ਉਸ ਆਟੋ ਡਰਾਈਵਰ ਦੇ ਮਾਮਲੇ 'ਚ manager ਸਾਹਿਬ ਦਾ ਪੱਖ ਲੈਣ ਪਹੁੰਚੇ ਸੀ, ਪਰ ਇੱਥੇ ਘੰਟੇ ਤੋਂ ਉੱਪਰ ਦਾ ਸਮਾਂ ਹੋ ਗਿਆ ਬੈਠਿਆਂ ਨੂੰ। ਕਿਹਾ ਗਿਆ ਹੈ ਕਿ ਇਦਾਂ ਦੀ ਕੋਈ ਗੱਲ ਨਹੀਂ ਹੋਈ, ਸੇਵਾਦਾਰਾਂ ਨੇ ਕਿਹਾ ਹੈ ਕਿ ਇਦਾਂ ਦੀ ਕੋਈ ਗੱਲ ਨਹੀਂ ਹੋਈ। ਉਹਨਾਂ ਨੇ ਫਿਲਹਾਲ ਕਹਿ ਦਿੱਤਾ ਕਿ ਬਾਹਰ ਬੈਠ ਜਾਓ। ਕਾਫੀ ਟਾਈਮ ਤੋਂ ਬੈਠੇ ਹਾਂ, ਫਿਰ ਦੁਬਾਰਾ ਅਸੀਂ ਗੱਲ ਕੀਤੀ ਕਿ ਇਸ ਮਸਲੇ 'ਚ ਪੱਖ ਲੈਣਾ ਹੈ, ਫਿਰ ਵੀ ਪੱਖ ਨਹੀਂ ਦਿੱਤਾ ਗਿਆ। ਕਿਹਾ ਗਿਆ ਕਿ ਇੱਥੇ ਇਦਾਂ ਦੀ ਕੋਈ ਗੱਲ ਨਹੀਂ ਹੋਈ। ਹੁਣ ਗੱਲ ਕੀ ਹੋਈ ਆ, ਕੀ ਗੱਲ ਆ, ਇਹ ਤਾਂ ਪ੍ਰਸ਼ਾਸਨ ਦੀ ਜਾਂਚ ਤੋਂ ਪਤਾ ਲੱਗਣਾ ਹੈ। ਫਿਲਹਾਲ ਅਸੀਂ ਪੱਖ ਲੈਣ ਆਏ ਸੀ, ਪੱਖ ਸਾਨੂੰ ਇੱਥੇ ਨਹੀਂ ਮਿਲਿਆ। ਜੇ ਫਿਰ ਵੀ ਕੋਈ ਗੱਲ ਆਏ, ਪੱਖ ਦੇਣਾ ਚਾਹੁੰਦੇ ਨੇ ਇਸ ਮਸਲੇ ਦੇ ਵਿੱਚ, ਅਸੀਂ ਆਪਣਾ ਨੰਬਰ ਨੋਟ ਕਰਾ ਚੱਲੇ ਹਾਂ, ਸਾਨੂੰ ਬੁਲਾ ਕੇ ਜਦ ਮਰਜ਼ੀ ਆਪਣਾ ਪੱਖ ਆ ਜਿਹੜਾ ਇਹ ਦੇ ਸਕਦੇ ਨੇ। ਧੰਨਵਾਦ ਜੀ।